ਹੈਲੋ, welcome ਹੈ ਇੱਕ ਨਵੇਂ ਹੋਰ ਵਲੌਗ ਦੇ ਵਿੱਚ। ਸੋ ਆਪਾਂ ਹੁਣ ਚੱਲੇ ਹਾਂ ਅੱਜ ਫੇਰ ਇੱਕ Hiking ਦੇ ਟ੍ਰਿਪ ਤੇ। ਤੇ ਬਾਕੀ ਜਿਹੜੀ ਜਗ੍ਹਾ ਇਹਦੀ ਲੋਕੇਸ਼ਨ ਹੈ, ਉਹ ਬਹੁਤ ਜ਼ਿਆਦਾ ਘੈਂਟ ਆ। ਤੋਂ ਅੱਗੇ ਜਾ ਕੇ ਪਤਾ ਲੱਗੂ, ਵਲੌਗ ਨੂੰ ਮਿਸ ਨਾ ਕਰਿਓ ਬਿਲਕੁਲ ਵੀ। ਆਇਓ ਫਿਰ। ਹੈਲੋ, ਆਪਾਂ ਪਹੁੰਚ ਗਏ ਹਾਂ ਆਪਾਂ ਇੱਥੇ Mount seymour। ਪਹਿਲਾਂ ਸਨੋਸ਼ੂਇੰਗ ਕਰਾਂਗੇ, ਟਿਕਟ ਲੈ ਲਈ ਹੋਈ ਆਲਰੇਡੀ। ਸੋ ਦੇਖੋ, ਆਪਾਂ ਚੱਲੇ ਹਾਂ first pump track ਤੇ ਚੱਲਦੇ ਹਾਂ। ਬਾਕੀ ਅਗਲੀ ਸਾਈਡ ਮਸ਼ੀਨਾਂ ਲੱਗੀਆਂ ਹੋਈਆਂ ਸਕੀਇੰਗ ਕਰਨ ਵਾਸਤੇ। ਚੱਲੀਏ ਚੰਦਨ?
ਚਲੋ।
ਆਪਣੀ Hiking ਸਟਾਰਟ ਹੋ ਚੁੱਕੀ ਹੈ। ਸੋ ਇਧਰੋਂ ਸਕੀਇੰਗ ਕਰਦੇ ਆ ਰਹੇ ਹਾਂ ਆਪਾਂ, ਇੱਥੋਂ ਪਹਾੜ ਤੇ ਚੜਾਂਗੇ ਸਿੱਧਾ ਉੱਪਰ। ਜਨਤਾ ਬੜੇ ਕੁੱਤੇ ਲੈ ਕੇ ਆਉਂਦੀ ਇੱਥੇ।
ਦੁਬਾਰੇ ਕੱਢਦੇ ਅਸੀਂ ਉੱਤੇ।
ਹੈਂ?
So we can't figure it out, but it apparently it sounds really.
ਚੰਦਨ ਭੱਜਿਆ ਜਾਂਦਾ। ਆ ਜਾ, ਆ ਜਾ।
ਭੈਣ ਦੇ ਬੈਗ ਦਾ ਹੀ ਬੜਾ ਭਾਰ। ਓ ਹੁਸ਼ਿਆਰ। ਆਜੋ ਸਾਰੇ ਡੋਂਕੀ ਲਵਾਵਾਂ ਤੁਹਾਡੀ।
ਆ ਜਾ, ਆ ਜਾ। ਵੇਖੀ ਡੱਗ ਨਾ ਜਾਈ।
ਐਂਬੂਲੈਂਸ ਪਹੁੰਚ ਜਾਂਦੀ ਉੱਤੇ?
ਪਤਾ ਨਹੀਂ।
ਮੋੜਾ।
ਤੂੰ ਆਂਦਾ ਸੀ ਨਾ, ਨਾ ਨਾ ਪੰਗੇ ਨਾ ਲਈ। ਤੂੰ ਆਂਦਾ ਸੀ ਨਾ ਸਾਹ ਸਾਈ ਹੋ ਜਾਂਦੇ ਆ।
ਨਾ, ਉਹਦਾ ਗਾਣੇ ਪਤਾ ਲੱਗੂ ਕਿੰਨਾ ਸਿੱਧਾ ਹੁੰਦੀ ਆ।
ਹਾਂ, ਕੋਈ ਨਾ, ਹਾਲੇ ਤਾਂ ਕੁਛ ਨਹੀਂ, 100 ਮੀਟਰ ਨਹੀਂ ਹੋਇਆ ਹਾਲੇ ਤਾਂ।
ਓਏ ਆ ਜਾ ਇੱਕ ਮਿੰਟ। ਉਹ ਕੱਢ ਲੈਣ ਦੇ ਸਮਾਨ ਆਪਣਾ।
ਕਿ ਭਾਰਾ ਹੋ ਗਿਆ?
ਮੈਨੂੰ ਫੜਾ ਮੈਂ ਕਰ ਲੈਣਾ। ਨਾ ਨਾ, ਕੁਝ ਨਹੀਂ ਫੜਨਾ।
ਹੋ ਤੋਂ ਆਏ ਆਪਾਂ।
ਆਹ ਫੜ ਬਸ ਮਾੜਾ ਜਿਹਾ। ਇਹ ਫੋਟੋ ਖਿੱਚ, ਕੀ ਕਰਨਾ ਦੱਸ। ਸਮਾਨ ਕੱਢਣਾ ਮੈਂ।
ਹੋ, ਇੱਕ ਵਾਰੀ ਤਾਂ ਹਾਲੇ 100 ਮੀਟਰ ਹੀ ਹੋਇਆ ਪੂਰਾ।
ਅੱਛਾ ਕੈਮਰਾ।
ਚੱਲਦੇ ਹਾਂ ਫਿਰ ਆਪਾਂ।
ਉਹ ਕਿੰਨੇ ਡਾਲਰ ਲੈਣ ਦਿੱਤੇ?
ਤੇ ਬਾਕੀ ਅੱਗੇ ਪਹੁੰਚ ਗਏ, ਵਿਊ ਆਊਗਾ ਬੜਾ ਘੈਂਟ।
ਡੰਡਾ ਵੀ ਹੋਣਾ ਇਹਨਾਂ ਦਾ। ਉਹ ਲਿਆਂਦਾ ਨੀ।
ਵਲੌਗ ਨਾਲ ਬਣੇ ਰਹੋ ਇਦਾਂ ਹੀ। ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ ਬਸ, ਠੀਕ ਆ?
ਮੈਨੂੰ ਹੁਣ ਦਾ ਸਮਾਨ ਲੈਣਾ ਪੈਣਾ।
ਇਦਾਂ ਦੇ ਹੋਰ ਮਜ਼ੇਦਾਰ ਵਲੌਗ, Hiking ਟੂਰ, ਟ੍ਰਿਪ ਸਾਰੇ ਆਉਂਦੇ ਰਹਿਣਗੇ।
360 ਡਿਗਰੀ ਕੈਮਰੇ ਨਾਲ ਵੀਡੀਓ ਵੀ ਆਉਣਗੀਆਂ। ਲੈ ਚਲੋ ਚਲੋ ਚਲੋ। ਚੰਦਨ, ਸਾਧਨ ਚੜਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਨਾਟਕ ਯਾਰ।
ਬਾਕੀ ਇੱਕ ਛੋਟਾ ਜਿਹਾ ਵਿਊ ਲੈਣੇ ਪਏ ਇੱਥੇ। ਆਹ ਵਿਊ ਦੇਖੋ ਕਿੱਦਾਂ ਘੈਂਟ। ਅੱਗੇ ਜਾ ਕੇ ਹੋਰ ਬਹੁਤ ਘੈਂਟ ਘੈਂਟ ਵਿਊ ਆਉਣਾ ਆ। ਇੱਥੇ ਵੀ ਕੀ ਹੋਇਆ ਚੰਦਨ ਇੱਥੇ?
ਐਵੇਂ ਨਾ ਬਣਾ। ਸ਼ਹੀਦੀ ਪਾ ਗਿਆ।
ਸ਼ਹੀਦੀ ਪਾ ਕੇ ਜਿੱਥੇ। ਅੱਛਾ, ਹੋਰ ਫਿਰ ਤੇਰੀ ਵਾਰੀ ਕਦੋਂ ਆ?
ਹੋਰ। ਮੇਰੀ ਵਾਰੀ ਰੱਬ ਤੱਕ ਹੀ ਆ, ਪਰ ਮੈਂ ਤੇਰੇ ਕਰਕੇ ਨਾਲ ਲੈ ਕੇ ਜਾਣਾ ਹੈ। ਰੱਬ ਨੂੰ ਕਹਿਣਾ ਮੈਂ ਨਾ ਬਾਈ 2 ਕਿਲੋਮੀਟਰ ਦੇ ਨਾਲ ਉਦਾਂ ਪਹਿਲਾਂ ਉਹਨੂੰ ਵੀ ਨਾਲ ਲੈ ਕੇ ਜਾਣਾ।
ਆਹ ਵੇਖੋ ਯਾਰ, ਤਾਂ ਦੀ ਤਾਂ।
ਫਿਰ ਮੈਂ ਗੁਰਪ੍ਰੀਤ ਸਾਨੂੰ ਹੋਇਆ ਨਾ ਬਾਈ ਸਰਦਾਰਾ ਵੀ ਹੈ, ਇਹਨੂੰ ਵੀ ਚੱਕ।
ਗੁਰਪ੍ਰੀਤ ਸਰਵਾਰਾ ਸਾਰੇ ਵਿੱਚ ਹੀ ਹੈ।
ਗਰਮੀ ਗਰਮੀ ਸਰਦਾਰ ਦਾ ਮੁੰਡਾ ਰੇ ਤਾਂ ਗੰਜਾ ਆ, ਭੁਲੇਖਾ ਪੈ ਗਿਆ ਸੀ। ਮੈਂ ਤੈਨੂੰ ਦੱਸਦਾ ਆਇਓ।
ਬਹੁਤ ਸਾਰੇ Hiking ਕਰਨ ਆਏ ਹੋਏ ਇੱਥੇ ਯਾਰ। ਚੰਦਨ, ਮਜ਼ਾ ਆ ਰਿਹਾ ਫਿਰ?
ਮੈਨੂੰ ਯਾਰ ਨਿਕਲ ਗਿਆ, ਮੇਰਾ ਹੱਥ ਹੋ ਗਿਆ।
ਕਿੱਦਾਂ, ਕਿਵੇਂ ਕਿਵੇਂ?
ਮੈਂ ਕਿਹਾ ਬਾਤ ਮੈਂ ਵੀ ਹੱਥ ਹੋ ਗਿਆ ਨਾ,
ਇੱਧਰ ਕਹਿ ਕੇ ਬੋਲੀ।
ਮੇਰਾ ਹੱਥ ਹੋ ਗਿਆ।
ਹੱਥ ਸਾਂਗੀ ਠੰਡ ਆ। ਤੂੰ ਮੈਨੂੰ ਕਹਿੰਦਾ ਸੀਗਾ ਪਿਛਲੇ ਵਲੌਗ 'ਚ ਕਿ ਬੜਾ ਸਾਊ ਸਾਈ ਬੋਲਦਾ।
ਹਾਂ, ਮੈਂ ਤਾਂ ਹੁਣ ਵੀ ਠੀਕ ਆ।
ਲੱਗਦਾ ਪਤਾ, ਲੱਗਦਾ ਪਤਾ ਹੁਣ।
ਤੂੰ ਹੁਣ ਵੀ ਸਾਫ ਸਹੀ, ਮੈਂ ਹੁਣ ਵੀ ਠੀਕ ਆ।
ਆਹੋ, ਪਿੱਛੇ ਕਿਵੇਂ ਡਿੱਗ ਪਿਆ ਸੀਗਾ?
ਤੂੰ ਕਿਹੜਾ ਕਿਸੇ ਦੀ ਰਿਕਾਰਡ ਕੀਤਾ?
ਚੱਲ ਕੋਈ ਨਾ, ਹੁਣ ਵੇਖੀ।
ਹਰ ਖਿੱਚ ਮੈਂ ਤਾਂ
ਕਿਵੇਂ ਹੁੰਦੀ ਆ।
ਹੈ ਡਿਸ਼ੋ।
ਚੰਦਨ, ਕਿੱਦਾਂ?
ਠੀਕ ਆ ਬ్రో।
ਠੀਕ ਆ। ਵੇਖੀ ਸਾਹ, ਵੇਖੀ ਵੇਖੀ ਵੇਖੀ, ਕਿੰਨੀ ਕੁ ਚੜਾਈ ਹੈ ਦੱਸੀ ਹੈ?
ਅੱਗਾ ਆ ਗਿਆ, ਕਾਹਦਾ ਨਹੀਂ ਆਉਂਦਾ।
ਅੱਗੇ ਤੇ ਨਹੀਂ ਆਉਂਦਾ। ਨਹੀਂ ਯਾਰ, ਜਦੋਂ ਉੱਪਰ ਚੱਲ ਗਿਆ ਨਾ, ਤੇਰੀ ਸਾਰੀ ਥਕਾਵਟ ਲਹਿ ਜਾਣੀ ਆ। ਜਦੋਂ ਪੀਕ ਵਿਊ ਪੁਆਇੰਟ ਦੇਖਿਆ ਨਾ ਤੂੰ। ਹੂ। ਬੜਾ ਮਜ਼ਾ ਆ ਰਿਹਾ ਯਾਰ। ਉੱਥੇ ਜਾਣਾ ਆਪਾਂ ਅੱਗੇ ਦਾ। ਆ ਜਾ ਹੁਣ, ਸਿੱਧਾ ਖੜਾ ਹੋ ਗਿਆ।
ਕੋਈ ਨਹੀਂ, ਆਪਾਂ ਅੱਧਾ ਰਸਤਾ ਆ ਗਿਆ, ਇੱਧਰ ਰਹਿ ਗਿਆ ਸਿਰਫ।
ਬਹੁਤ ਚੜ੍ਹਾਈ ਆ ਜ਼ਿਆਦਾ। ਸੋ ਪਰਨਾ ਮੈਂ ਇਸੇ ਕਰਕੇ ਬੰਨ੍ਹ ਲਈ, ਕੰਫਰਟੇਬਲ ਰਵੇ ਨਾ। ਬਾਕੀ ਚੜ੍ਹਾਈ ਦਿਖਾਉਣਾ ਤੁਹਾਨੂੰ ਮੈਂ ਕਿੱਦਾਂ ਇੱਦਾਂ ਦੀ ਚੜ੍ਹਾਈ ਆ, ਇੱਦਾਂ ਦੀ ਚੜ੍ਹਾਈ ਤਾਂ ਫਿਸਲਦਾ ਵੀ ਬਹੁਤ ਹੈ ਬਰਫ਼ ਤੇ। ਬਾਕੀ ਤੁਹਾਨੂੰ ਮਗਰ ਦਿਖਾਉਣਾ ਵਿਊ। ਬਹੁਤ ਆਏ ਆ ਥੱਲੋਂ, ਉਹ ਉਧਰੋਂ ਆਇਆ ਆ ਜਾਂਦਾ ਨਾ ਆਰਾਮ ਨਾਲ। ਓਏ ਓ ਗਾਇਸ, ਵਿਊ ਦੇਖੋ ਉਧਰ ਯਾਰ, ਓਏ ਕਿੰਨੀ ਉੱਪਰ ਹੈ ਆਪਾਂ।
No.
ਓ ਗਾਇਸ, ਓ ਆ ਦੇਖੋ ਯਾਰ ਕਿੰਨਾ ਘੈਂਟ ਵਿਊ ਹੈ। ਆਪਾਂ ਫਿਲਹਾਲ ਇੱਥੇ ਪੀਕ ਪੁਆਇੰਟ ਤੇ ਪਹੁੰਚ ਚੁੱਕੇ ਆ ਤੇ ਅਗਲਾ ਹਾਲੇ ਹੋਰ ਪੀਕ ਪੁਆਇੰਟ ਆਪਣਾ ਉਧਰਲੀ ਸਾਈਡ ਆ, ਤੁਹਾਨੂੰ ਦਿਖਾ ਦਿੰਦਾ ਮੈਂ ਉਧਰ। ਸੋ ਆਪਾਂ ਹੋਰ ਅੱਗੇ ਜਾਣਾ ਆ ਤੇ ਉਚਾਈ ਬਹੁਤ ਹੀ ਜ਼ਿਆਦਾ ਆ, ਮਜ਼ਾ ਆ ਜਾਂਦਾ ਯਾਰ ਸਰੀ ਚੋਂ ਨਿਕਲ ਕੇ। ਕਿਉਂ ਮਜ਼ਾ ਆ ਜਾਂਦਾ ਨਾ ਆ ਕੇ। ਚੰਦਨ ਹੁਣ ਦੱਸ ਮੈਨੂੰ, Hiking ਦੇ ਵਿੱਚ ਸਾਰੇ ਥਕਾਵਟ ਲਾਏ ਜਾਂਦੇ ਨਾ ਜਦੋਂ ਉੱਪਰ ਆਪਾਂ ਆਉਂਦੇ ਆ?
ਇਹ ਤਿਆਰੀ ਕਰਕੇ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ, ਮੈਨੂੰ ਇਹ ਲੱਗਦਾ ਹੈ ਤਿਆਰੀ ਕਰਕੇ ਆਓ, ਬੂਟ ਸਨੋ ਵਾਲੇ ਪਾ ਕੇ ਆਓ।
ਪੂਰੀ ਤਿਆਰੀ ਚਾਹੀਦੀ ਆ।
ਬਾਕੀ ਇਹ ਥਕਾਵਟ ਤਾਂ ਹੁੰਦੀ ਹੈ, ਬਸ ਹੌਸਲੇ ਨਾਲ ਜਿੱਤ ਹੁੰਦੇ ਮੈਦਾਨ। ਗੱਭਰੂਆਂ ਨੇ ਜਿੱਤੇ ਆ, ਦੋ ਤਿੰਨ ਵਾਰੀ ਡਿੱਗੇ ਵੀ ਆ, ਇਹ ਨਹੀਂ ਗੱਲ ਨਹੀਂ ਡਿੱਗੇ, ਸਲਿੱਪ ਕਰ ਜਾਂਦਾ ਬੰਦਾ।
ਸਹੀ ਗੱਲ, ਸਹੀ ਗੱਲ। ਹਾਂ
ਬਾਕੀ ਮੇਰਾ ਪਹਿਲੀ ਵਾਰ ਸੀ, ਅਮਨ ਭਰਾ ਸਾਡਾ ਆਉਂਦਾ ਰਹਿੰਦਾ ਆ, ਅਮਨ ਦੀ ਬਦੌਲਤ ਅਸੀਂ ਆਏ ਆ ਅੱਜ।
ਆਹੋ, ਚਲੋ ਜੀ, ਬਹੁਤ ਵਧੀਆ ਬੋਲੇ ਭਾਈ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਗੁੱਡ ਬਿਹੇਵੀਅਰ ਆ, ਗੁੱਡ ਨੇਚਰ ਆ, ਹਨਾ।
ਬਾਕੀ ਆਪਾਂ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਹੋਰ ਵਲੌਗ ਇਸੇ ਤਰ੍ਹਾਂ ਲੱਗ ਬਣੇ ਰਹੋ।
ਇਹਨੇ ਚੱਕ ਦੂੰ ਅਮਨ ਨੂੰ।
ਚਲੋ ਹੁਣ ਵਾਰੀ ਮੇਰੀ ਕਿੱਟ ਚੱਕਣ ਦੀ।
ਮਿਲਤੇ ਹੈ ਆਫਟਰ ਬ੍ਰੇਕ।
ਆਪਾਂ ਇੱਕ ਹੀ ਕਿੱਟ ਲੈ ਕੇ ਆਏ ਸੀ, ਸੋ ਆਪਾਂ ਸਾਰਾ ਸਮਾਨ ਆਪਣੇ ਇੱਕ ਕਿੱਟ ਦੇ ਵਿੱਚ ਹੀ ਆ।
ਮੇਰੀ ਗੱਲ ਸੁਣੋ, ਮੇਰੀ ਇੱਕ
ਸੋ ਵਾਰੀ ਵਾਰੀ ਆਪਾਂ ਚੱਕ ਰਹੇ ਆ, ਸੋ ਤਾਂ ਨੂੰ ਚੜ੍ਹਨ ਚ ਪਰੇਸ਼ਾਨੀ ਨਾ ਹੋਵੇ ਨਾ।
48
ਸੋ ਚਲੋ ਚੱਲਦੇ ਆ।
ਆ ਹੋ ਗਈ।
ਲਾਸਟ ਟਾਈਮ ਤੁਹਾਨੂੰ ਵਿਊ ਪੁਆਇੰਟ ਦਿਖਾਉਣਾ।
ਉਹ ਦੇਖੋ ਧੁੰਦ ਦੇਖੋ ਕਿੰਨੀ ਯਾਰ। ਆਪਾਂ ਹਲੇ ਉਹ ਉੱਥੇ ਜਾਣਾ ਆ, ਉਹ ਪੀਕ ਹੀ ਪੁਆਇੰਟ ਆ ਆਪਣਾ, ਤੇ ਇੱਥੋਂ ਜ਼ਿਆਦਾ ਬਹੁਤ ਥੱਲੇ ਆ। ਹਾਂ ਆਇਓ ਚੰਦਨ ਫੜੀ, ਆਇਓ ਆਪਾਂ ਚੱਲਦੇ ਆ। ਵੇਖੋ ਯਾਰ ਵਿਊ ਸਾਨੂੰ ਬਹੁਤ ਵਧੀਆ ਘੈਂਟ ਆ। ਚੰਦਨ ਵਿਊ ਦਿਖਾਈ ਇੱਕ ਵਾਰੀ। ਉਹ ਆਜਾ ਆਪਾਂ ਚੱਲਦੇ ਥੱਲੇ। ਇੱਧਰ ਵੇਖ ਸਲਿੱਪ ਹੁੰਦਾ ਪਿਆ ਯਾਰ।
ਧਿਆਨ ਨਾਲ।
ਆਓ ਉਹ ਆ ਜਾ ਆ ਜਾ, ਉਹ ਕਿੱਥੇ ਪਹੁੰਚ ਗਿਆ ਉਹ। ਧਿਆਨ ਨਾਲ ਆਈ। ਆਇਓ ਆਇਓ ਬਾਈ।
ਸਲਿੱਪੀ ਪੂਰਾ ਮਾਹੌਲ
ਮਾਹੌਲ ਪੂਰਾ ਰੈਡੀ।
ਇਹ ਹੈ ਹੀ ਹੈ ਬ్రో।
ਬਹੁਤ ਜ਼ਿਆਦਾ ਚੜ੍ਹਾਈ ਆ, ਬਹੁਤ ਜ਼ਿਆਦਾ ਚੜ੍ਹਾਈ। ਗਾਈਡ ਵੀ ਨਾਲ ਆਉਂਦੇ ਆ ਕਈ ਜਗ੍ਹਾ ਜਿਨ੍ਹਾਂ ਨੇ ਸਕੀਇੰਗ ਕਰਨੀ ਆ, ਨਵੇਂ ਆ। ਬਾਕੀ ਆਪਾਂ ਓਏ ਵੀ ਲੱਛਣ ਕਰੀ ਜਾਂਦੀ ਤਾਂ।
Oh, sorry. Sir, sir, sure. Is this yours?
No, oh fuck. It's mine. Yeah, thank you.
Vamos, amiga. Partiu. Ui, peraí que entrou no meu. Vai. Ó, que me dá tua mão que é mais fácil.
It's gonna be fun though, right? <laughs> ਓਏ ਇੱਥੇ ਇੱਕ ਹੋਰ ਪੀਕ ਆ, ਵਿਊ ਪੁਆਇੰਟ ਆ, ਸਾਰੇ ਜਣੇ ਖੜੇ ਇੱਥੇ, ਆਪਾਂ ਵੀ ਵੇਖਦੇ ਆ। ਓਏ ਕਿਆ ਵਿਊ ਪੁਆਇੰਟ ਆ। ਓ ਗਾਇਸ ਕਿਆ ਵਿਊ ਪੁਆਇੰਟ ਆ ਯਾਰ। ਇੱਕ ਹੋਰ ਵਿਊ ਪੀਕ ਪੁਆਇੰਟ ਆਪਾਂ ਨੂੰ ਆ ਗਿਆ। ਦੇਖੋ ਕਿੱਡਾ ਸੋਹਣਾ ਯਾਰ, ਬਹੁਤ ਥੱਲੇ ਆ ਬਹੁਤ। ਆਪਾਂ ਉਧਰਲੀ ਸਾਈਡ ਤੋਂ ਆਏ ਆ ਤੇ ਬਾਕੀ ਦੇ ਵਿਊ ਤੁਹਾਨੂੰ 360 ਵਾਲੇ ਕੈਮਰੇ 'ਚ ਮਿਲ ਜਾਣਗੇ, ਮੈਂ ਐਡ ਕਰ ਦੂੰਗਾ। ਦੇਖੋ ਯਾਰ ਵਿਊ ਕਿੱਡਾ ਸੋਹਣਾ ਬਣ ਗਿਆ। ਹੌਲੀ ਹੌਲੀ ਧੁੱਪ ਜੀ ਆ ਗਈ ਤੇ ਬੱਦਲ ਛੱਡਣੇ ਸਟਾਰਟ ਹੋ ਗਏ। ਤੇ ਉਹ ਵੇਖੋ ਉੱਥੇ ਪਹਾੜ ਕਿੰਨੇ ਦਿਸਣ ਲੱਗ ਪਏ ਦੂਰ
ਤੂੰ ਹੁਣੇ ਲੈ ਲੈ
ਕਿੰਨੇ ਜਾਂਦਾ।
ਯਾਰ, ਆਫਰ ਬਹੁਤ ਲੱਗੀ।
ਆਪਾਂ ਹੋਰ ਚੱਲੇ ਆ ਉੱਤੇ, ਹੋਰ ਇੱਕ ਪੀਕ ਆ, ਬੜੀ ਪੀਕ ਤੇ ਵਿਊ ਪੁਆਇੰਟ ਆ ਰਿਹਾ ਤੇ ਆਪਾਂ ਹੋਰ ਚੱਲੇ ਉੱਪਰ, ਦੇਖਦੇ ਅੱਗੇ ਜਾ ਕੇ।
ਵੈਸੇ ਚਾਲ ਸਲੋ ਹੀ ਹੋ ਗਈ ਚੰਦਨ ਤੇਰੀ। ਹੈਂ?
ਵੀਡੀਓ ਬਣਾਉਣੀ ਸ਼ੁਰੂ ਕਰ।
ਹਾਂ ਹਾਂ, ਵੀਡੀਓ ਬਣੀ ਜਾਂਦੀ ਆ।
ਚਾਲ ਸਲੋ ਹੋਣੀ ਆ ਭੈਣ ਚੋ। ਸਾਰੀ ਤਾਂ ਮੇਰੇ ਕੋਲ ਤੁਰ ਕੇ ਆ ਗਿਆ ਇੱਥੋਂ ਇਦਾਂ ਇੰਨੀ ਬਾਤ। ਹਾਏ ਅੱਲਾ।
ਅੱਲਾ ਯਾਦ ਆ ਗਿਆ, ਮੈਂ ਟਾਈਮ ਚੇਂਜ ਕਰ ਲਿਆ।
ਧਰਮ ਚੇਂਜ ਹੋ ਗਿਆ, ਅੱਲਾ ਯਾਦ ਆ ਗਿਆ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਜਾਓ ਆ ਜਾਓ, ਭੱਜੋ। ਓਏ ਓਏ, ਆ ਜਾਓ।
ਉਹ ਉਹਦੇ ਬਾਜ ਆ ਗਿਆ, ਬਾਜ ਪੈ ਗਿਆ।
ਓਏ ਆਹ ਦੇਖੋ ਯਾਰ, ਵਿਊ ਪੁਆਇੰਟ।
ਅਮਨ ਕਹਿੰਦਾ ਮੈਂ ਵੀ ਕੀਸੀ ਲੱਗ ਜਾਣਾ ਥੱਲੇ।
ਹਾਂ ਇੱਕ ਉਹ ਵਿਊ ਪੁਆਇੰਟ। ਆਪਾਂ ਇੱਧਰੋਂ ਵੇਖੋ ਯਾਰ ਕਿੰਨਾ ਇੱਥੋਂ ਆਪਾਂ ਚੜ੍ਹ ਰਹੇ ਆ, ਤਿਲਕਦੇ ਆ ਥੋੜੇ ਪੈਰ। ਉਹ ਵੇਖ ਕਿੱਧਰ ਦੀ ਚੜ੍ਹ ਗਿਆ, ਇੰਨੀ ਚੜ੍ਹਾਈ ਆ।
ਧਿਆਨ ਨਾਲ।
ਸਰਵਾਰ ਚੜ੍ਹਾਈ ਦੇਖੋ ਕਿੰਨੀ ਯਾਰ। ਉੱਥੋਂ ਆਏ ਆਪਾਂ, ਆਪਾਂ ਉੱਥੇ ਜਾਣਾ ਫਿਰ।
ਹਾਂਜੀ, ਕਹਿੰਦੇ ਉਹ 15 ਸਕਿੰਟ ਵੀਡੀਓ ਬਣਾਈ ਮੈਂ
ਪੀਕ ਪੁਆਇੰਟ, ਪੀਕ ਪੁਆਇੰਟ, ਬਹੁਤ ਜ਼ਿਆਦਾ ਪੀਕ ਪੁਆਇੰਟ। ਕਹਿੰਦਾ ਰੀਲਾਂ ਤਾਂ ਹੁਣ ਪਤਾ ਕੀ ਗੱਲ, ਉੱਪਰ ਜਾ ਕੇ ਬਣਾਵਾਂਗੇ ਆਪਾਂ।
ਚੱਲ ਚੱਲ,
ਬਹੁਤ ਜ਼ਿਆਦਾ ਜਨਤਾ ਆਉਂਦੀ ਸੰਡੇ ਕਰਕੇ।
ਖੜ ਜਾ
ਹਾਲੇ ਆਪਾਂ ਰੁਕਣਾ ਨਹੀਂ, ਹੋਰ ਅੱਗੇ ਜਾਣਾ ਆ। ਆਜੋ ਫਿਰ।
ਥੋੜੇ।
ਓ ਯਾਰ ਗਾਇਜ਼, ਵਿਊ ਦੇਖੋ ਯਾਰ, ਸਲਿੱਪ ਹੋ ਰਹੇ ਬੂਟ। ਚੰਦਨ ਤੈਨੂੰ ਧਿਆਨ ਨਾਲ ਓਏ। ਚੰਦਨ, ਜੇ ਇੱਥੋਂ ਡਿੱਗ ਗਿਆ ਥੱਲੇ, ਪਹਿਲਾਂ ਥੱਲੇ ਜਾਏਗਾ ਸਿੱਧਾ ਡਾਇਰੈਕਟ, ਫਿਰ ਰੱਬ ਨੂੰ ਕੋਲ ਮਿਲ ਕੇ ਆਏਗਾ ਤੇ ਉੱਪਰ ਜਾਏਗਾ ਸਿੱਧਾ, ਉੱਪਰ ਦੀ ਟਿਕਟ ਕੱਟੀ ਜਾਣੀ ਤੇਰੀ। ਦੇਖੋ ਯਾਰ ਕਿੰਨੀ ਉਹ ਆ, ਉਹ ਬਹੁਤ ਮਜ਼ਾ ਆ ਰਿਹਾ। ਓ
ਧਿਆਨ ਨਾਲ, ਟੋਏ ਪੈਰ ਰੱਖ।
ਮੈਂ ਵੀ ਰੁੜ ਗਿਆ ਸੀਗਾ। ਓ
ਉਹ ਆ ਤੈਨੂੰ ਨਿਕਲ ਜਾਣਾ।
ਪਰ ਮਜ਼ਾ ਆਉਂਦਾ Hiking ਦਾ, ਇਹੀ ਤਾਂ ਸਵਾਦ ਹੈ ਯਾਰ। ਜਿੰਨਾ ਮਰਜ਼ੀ ਉੱਪਰ ਆ ਕੇ ਭਾਵੇਂ ਥੱਕ ਜਾਣਾ, ਉੱਪਰ ਜਦੋਂ ਆਪਾਂ ਅੱਗੇ ਵਿਊ ਦੇਖਦੇ ਆ ਨਾ ਚੰਦਨ ਹਨਾ, ਸਾਰੀ ਥਕਾਵਟ ਲਹਿ ਜਾਂਦੀ ਆ।
ਹੈਲੋ।
ਹੈਲੋ, ਦੇਖੋ ਯਾਰ ਵਿਊ, ਕਿਆ ਵਿਊ ਹੈ ਯਾਰ।
ਕੀ ਕਰੀ ਜਾਂਦਾ? ਅੱਛਾ, ਰੀਲ ਬਣਾਉਂਦਾ ਮੈਨੂੰ ਨਹੀਂ ਪਤਾ ਹੁੰਦਾ ਜਾਂਦਾ।
ਹਾਂ ਹਾਂ, ਅੱਛਾ ਵਿਊ ਦੇਖੋ ਯਾਰ। ਫੇਰ ਦੇਖੋ ਯਾਰ ਕਿੰਨਾ ਸਲਿੱਪਰੀ ਆ। ਆਪਾਂ ਉੱਥੇ ਜਾਣਾ ਥੱਲੇ, ਹੁਣ ਥੱਲੇ ਢਲਾਣ ਆ ਇੱਥੇ ਪੂਰੀ। ਹਾਏ, ਹੌਲੀ ਹੌਲੀ ਪੈਰ ਰੱਖਣਾ ਪੈਂਦਾ ਆ, ਫਿਰ ਸਲਿੱਪ ਵੀ ਕਰਦਾ ਆ।
ਹੌਲੀ ਹੌਲੀ ਜਾਣਾ ਪੈਂਦਾ ਹੈ। ਸਿੱਧਾ ਇੱਕ ਵਾਰੀ ਗਲਤ ਸਲਿੱਪ ਹੋ ਗਿਆ ਪੈਰ, ਸਿੱਧਾ ਥੱਲੇ। ਸਭ ਬਹੁਤ ਗਲਤ ਸਲਿੱਪ ਹੈ ਯਾਰ। ਵਿਊ ਸਾਰੇ ਪਾਸੇ ਵਿਊ ਘੈਂਟ ਆ, 360 ਡਿਗਰੀ ਵੇਖੋ ਵਿਊ। ਆਪਾਂ ਉੱਥੋਂ ਆਏ, ਹੁਣ ਜਾਣਾ ਆਪਾਂ ਉੱਥੇ ਆ। ਉਹ ਪਿਛਲੇ ਵਲੌਗ 'ਚ ਯਾਰ ਮੈਨੂੰ ਬੜੇ ਨੇ ਕਹਿੰਦੇ ਸੀ ਤੂੰ ਬੜਾ ਸਾਊ ਸਹੀ ਬੋਲਦਾ ਪਿਆ ਕਿ ਬੰਦਾ ਦਾ ਬੋਲਦਾ ਪਿਆ, ਪਰ ਜਦੋਂ ਆਪਾਂ ਇੱਥੇ ਆਉਣੇ ਨਾ ਉਦੋਂ ਪਤਾ ਲੱਗਦਾ। ਜ਼ੋਰ ਲੱਗਦਾ ਆ, ਓਬਵੀਅਸਲੀ ਗੱਲ ਆ, ਤੇ ਸਾਹ ਤਾਂ ਚੜਨਾ ਹੀ ਆ। ਚਲੋ ਮਿਲਦੇ ਆ ਫਿਰ ਅੱਗੇ ਆ ਕੇ ਆਪਾਂ। ਗਾਇਜ਼, ਆਪਾਂ ਜਾਣਾ ਸੀ ਉਹ ਪਹਾੜ ਤੇ, ਉਸ ਤੇ। ਸੋ ਆਪਾਂ ਨੂੰ ਜਿਹੜਾ ਮੈਪ ਆ ਉਹ ਬਹੁਤ ਘੁਮਾ ਫਿਰਾ ਕੇ ਲੈ ਕੇ ਜਾ ਰਿਹਾ, ਕਿਉਂਕਿ ਸਿੱਧਾ ਪੀਕ ਚੜ੍ਹਾਈ ਆ, ਪਹਾੜ ਆ ਸਿੱਧਾ, ਇੱਥੇ ਚੜ੍ਹਾਈ ਹੈ ਨਹੀਂ ਹੈ ਨਾ। ਸੋ ਆਪਾਂ ਨੂੰ ਉੱਤੋਂ ਦੀ ਘੁੰਮ ਫਿਰ ਕੇ ਜੇ ਜਾਣਾ ਪੈਣਾ ਆ। ਚਲੋ ਫਿਰ ਚੱਲਦੇ ਆ। ਚੰਦਨ, ਕਿੱਦਾਂ, ਮਜ਼ੇ ਆ ਰਹੇ?
ਵਧੀਆ, ਬਹੁਤ ਨਜ਼ਾਰਾ ਆ ਰਿਹਾ।
ਸਰਵਾਰੇ ਆ ਸਾਡਾ ਗਾਈਡ ਕਰਦਾ ਸਾਨੂੰ। ਚੱਲ ਯਾਰ, ਵਾਕਈ ਸੱਚੀ ਮਜ਼ਾ ਬਹੁਤ ਆ ਰਿਹਾ। ਸੋ ਤੁਹਾਨੂੰ ਵੀ ਟਰਾਈ ਕਰਨਾ ਚਾਹੀਦਾ ਹੈ Mount seymour. ਗਾਇਜ਼ ਯਾਰ ਮੁੜਕਾ ਬਹੁਤ ਆਉਣ ਲੱਗ ਪਿਆ।
ਇੱਧਰ ਆਇਆ ਰਸਤੇ 'ਚ ਤਾਂ ਇੱਧਰ ਉੱਧਰ ਹੋ ਗਿਆ।
ਇੱਧਰ ਜਾ ਜਾਣਗੇ, ਮੁੜਕਾ ਬਹੁਤ ਆਉਂਦਾ ਯਾਰ। ਬਸ ਥੋੜ੍ਹੀ ਜਿਹੀ ਰਹਿ ਗਈ ਚੜ੍ਹਾਈ, ਆਪਣੇ ਮਗਰ ਬਹੁਤ ਹੋ ਜਾਣੇ ਆ। ਚੱਲਦੇ ਆ ਫਿਰ ਵੀ, ਫਿਰ ਆਪੇ ਜਾ ਕੇ ਉੱਥੇ ਮਿਲਦੇ ਆ। ਯਾਰ ਇਹੋ ਜਿਹਾ ਆਪਾਂ ਮੌਸਮ ਜਾਂ ਵਿਊ ਬਸ ਸਿਰਫ ਮੈਂ ਤਾਂ ਫਿਲਮਾਂ 'ਚ ਹੀ ਦੇਖਿਆ ਸੀਗਾ ਹਨਾ, ਪਰ ਜਦੋਂ ਆਪਾਂ ਇੱਥੇ ਆਉਂਦੇ ਆ ਬਹੁਤ ਜ਼ਿਆਦਾ ਮਜ਼ਾ ਆਉਂਦਾ, ਬਹੁਤ ਜ਼ਿਆਦਾ ਮਜ਼ਾ। ਅਸਲੀ ਐਡਵੈਂਚਰ ਤਾਂ ਇੱਥੇ ਹੀ ਆ। ਵਿਊ ਵਿਊ ਸੋ ਫਾਈਨਲੀ ਪਹੁੰਚ ਗਏ ਆ। ਹੋ winter Mount Seymour marked winter route end here, guys. So finally ਬਸ ਪਹੁੰਚ ਗਏ। ਕਿੰਨੀ ਦੂਰੋਂ ਆਏ ਆ, ਬਹੁਤ ਜਣੇ ਸਾਡੇ ਮਗਰ ਆਪਣੇ। ਕੁਛ ਕੁ ਜਣੇ ਤਾਂ ਉੱਥੇ ਉੱਪਰ ਫਿਰਦੇ ਆ, ਕੁਛ ਕੁ ਇੱਧਰ ਫਿਰਦੇ ਆ। ਵੈਸੇ ਇੱਕ ਫੌਗ ਜੀ ਆ ਗਈ ਇੱਕ ਬਹੁਤ ਤਰ੍ਹਾਂ ਦੀ। ਸੋ ਫੌਗ ਕਰਕੇ ਹੁਣ ਉਚਾਈ ਦਾ ਪਤਾ ਨਹੀਂ ਲੱਗਦਾ ਜ਼ਿਆਦਾ, ਪਰ ਜਿਹੜੀ ਉਚਾਈ ਬਹੁਤ ਜ਼ਿਆਦਾ ਹੈ ਯਾਰ। ਤੁਹਾਨੂੰ ਸ਼ਾਇਦ ਵੀਡੀਓ 'ਚ ਨਹੀਂ ਪਤਾ ਲੱਗਦਾ, ਪਰ ਉਂਝ ਜਦੋਂ ਤੁਸੀਂ ਆਓਗੇ ਨਾ Mount Seymour, ਜ਼ਰੂਰ ਆਇਓ। ਬਹੁਤ ਘੈਂਟ ਐਕਸਪੀਰੀਅੰਸ ਰਹੂ ਤੁਹਾਡੀ ਜ਼ਿੰਦਗੀ ਦਾ, ਬਹੁਤ ਜ਼ਿਆਦਾ ਐਕਸਪੀਰੀਅੰਸ ਘੈਂਟ ਸੱਚੀ ਬਿਲਕੁਲ। ਆਓ ਜੀ ਜ਼ਰੂਰ। ਚੰਦਨ ਓਏ, ਆਇਆ ਉੱਪਰ ਆਇਆ, ਇੱਥੇ ਆ ਕੇ ਮਾਰ ਥਾਪੀਆਂ। ਓ ਯਾਰ, ਵਿਊ ਬੱਦਲਾਂ ਨਾਲ ਸਾਰਾ ਢਕਿਆ ਹੋਇਆ, ਉੱਚੇ ਬਹੁਤ ਫਿਰਦੇ ਆਪਾਂ।
No 5G anymore.
ਹੌਲੀ ਹੌਲੀ ਜਿਵੇਂ ਜਿਵੇਂ ਬੱਦਲ ਛੱਟ ਜਾਂਦੇ ਯਾਰ, ਵੇਖੋ ਵਿਊ ਕਿੱਡਾ ਘੈਂਟ, ਬਹੁਤ ਵਧੀਆ ਆ ਜਾਂਦਾ ਵਾ। ਬੱਦਲ ਛੱਟਦੇ ਜਾਂਦੇ ਹੌਲੀ ਹੌਲੀ, ਵਿਊ। ਜਨਤਾ ਨੇ ਜਾਣਾ ਸਟਾਰਟ ਕਰਤਾ ਆ। ਠੰਡ ਬੜੀ ਹੋ ਗਈ ਉੱਪਰ। ਵਿਊ ਦੇਖੋ ਕਿੱਡਾ ਘੈਂਟ ਆ ਰਿਹਾ ਪੂਰਾ। ਬੱਦਲ ਵੇਖੋ ਯਾਰ ਉੱਧਰ, ਬਾਹਲਾ ਘੈਂਟ ਆ। ਵਿਊ ਦੇਖੋ ਯਾਰ। ਆਪਾਂ ਉੱਥੋਂ ਆਏ ਸੀ, ਪਾਰਕਿੰਗ ਆਪਣੀ ਗੱਡੀ ਉੱਥੇ ਲੱਗੀ ਤੇ ਆਪਾਂ ਇੰਨੀ ਵਾਟ ਆ ਗਏ। ਵੇਖ ਲਓ ਯਾਰ ਪਹਾੜ ਦੇ ਫਿਰ ਵੀ ਕਿੰਨਾ ਤਾਂ, ਬਹੁਤ ਜ਼ਿਆਦਾ ਤਾਂ, ਬਹੁਤ ਜ਼ਿਆਦਾ ਤਾਂ ਹੈ। ਵੈਸੇ ਜ਼ਿਆਦਾ ਤਾਂ ਇੱਧਰੋਂ ਹੀ ਲੱਗਦੇ ਪਹਾੜ ਜੇ, ਇੱਧਰ ਵਾਈਟ ਵਾਈਟ ਪੂਰਾ ਕਵਰ ਹੋਇਆ ਆ। ਸੋ ਚੱਲਦੇ ਆ। ਕਿੰਨੇ ਯਾਰ ਬੱਦਲ ਆ ਗਏ ਫਿਰ ਹਾਂ, ਕਲੀਅਰ ਹੋ ਗਿਆ ਬਿਲਕੁਲ ਮੌਸਮ। ਇੱਕਦਮ ਫੌਗ ਸੀ ਤੇ ਇੱਕਦਮ ਕਲੀਅਰ ਹੋ ਗਿਆ।
It was only dark because we were inside the tree coverage, so.
ਬਹੁਤ ਉੱਚਾ ਆ।
ਡਰਾਮਾ ਕਰ ਮਾੜਾ ਕੁ।
ਆ ਜਾਓ ਬਈ।
ਬਹੁਤ ਜ਼ਿਆਦਾ ਘੈਂਟ ਵਿਊ।
ਆ ਗਏ ਸਪੀਡ ਦੇ ਇੱਥੇ ਫਟਾਫਟ।
ਹੱਥ ਫਰੀਜ਼ ਹੋ ਗਏ।
ਮੈਂ ਇੱਥੇ ਖੜੇ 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 ਪਿੱਛੇ।
ਘੈਂਟ ਵਿਊ ਜ਼ਿਆਦਾ।